ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ, ਜਿਵੇਂ ਕਿ ਆਪਣੇ ਘਰ ਦੇ ਜਿਹੜੇ ਜਾਲੀ ਵਾਲੇ ਦਰਵਾਜ਼ੇ ਹੁੰਦੇ ਨੇ ਜੀ, ਉਹਨਾਂ ਨੂੰ ਮਤਲਬ ਕਿ ਜਿਹੜੀ ਜਾਲੀ ਹੁੰਦੀ ਆ ਉਹ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦੀ ਹੈਗੀ, ਹਨਾ। ਵੈਸੇ ਤਾਂ ਆਪਾਂ ਜੇ ਲੀਰਾ ਵਗੈਰਾ ਡੇਲੀ ਫੇਰਦੇ ਆ ਫਿਰ ਵੀ ਉਹ ਗੱਲ ਬਣਦੀ ਨਹੀਂ ਹੈਗੀ, ਜਦੋਂ ਮਤਲਬ ਕਿ ਉਹਦੇ ਵਿੱਚ ਰੇਤਾ ਜੰਮ ਜਾਂਦਾ। ਜੇ ਰੇਤਾ ਜੰਮ ਜਾਂਦਾ ਤੇ ਵਿੱਚ ਉਹਦੇ ਅੰਦਰ ਹਵਾ ਆਉਣ, ਮਤਲਬ ਕਿ ਅੰਦਰ ਆਉਣੀ ਬੰਦ ਹੋ ਜਾਂਦੀ ਹੈ, ਠੀਕ ਹੈ। ਤੇ ਨਾਲੇ ਜਾਲੀ ਬੱਗੀ ਬੱਗੀ ਜਿਹੀ ਹੋ ਜਾਂਦੀ ਹੈ। ਜਦੋਂ ਆਪਾਂ ਇੱਦਾਂ ਜਾਲੀ ਤੇ ਐਂ ਹੱਥ ਲਾ ਕੇ ਦੇਖਾਂਗੇ ਤਾਂ ਜਾਲੀ ਬਹੁਤ ਜ਼ਿਆਦਾ ਗੰਦੀ ਹੁੰਦੀ ਆ। ਤੇ ਉਹ ਚੰਗੀ ਤਰ੍ਹਾਂ ਜੇ ਆਪਾਂ ਡੇਲੀ ਪਾਣੀ ਨਾਲ ਧੋਵਾਂਗੇ ਤਾਂ ਆਪਣੀ ਜਾਲੀ ਆ ਜਿਹੜੀ, ਸੌਰੀ, ਜਾਲੀ ਦੇ ਲੱਕੜ ਵਾਲੀ, ਲੱਕੜ ਦੇ ਵਿੱਚ ਫਿੱਟ ਕਰੀ ਹੁੰਦੀ ਹੈ ਜਾਲੀ, ਲੱਕੜ ਵਾਲਾ ਗੇਟ ਹੁੰਦਾ ਹੈ ਨਾ, ਉਹ ਖਰਾਬ ਹੋ ਜਾਂਦਾ। ਇਸ ਲਈ ਉਹਨੂੰ ਬਿਨਾਂ ਪਾਣੀ ਤੋਂ ਆਪਾਂ ਕਿਸ ਤਰ੍ਹਾਂ ਸਾਫ਼ ਕਰਨੀ ਆ, ਨਾ ਹੀ ਜ਼ਿਆਦਾ ਮਿਹਨਤ ਲੱਗਣੀ ਆ, ਬਹੁਤ ਹੀ ਸੌਖੇ ਤੇ ਸਰਲ ਤਰੀਕੇ ਨਾਲ ਸਾਫ਼ ਕਰਾਂਗੇ। ਤੇ ਚਲੋ ਜੀ, ਸਟਾਰਟ ਕਰਦੇ ਆਪਾਂ ਵੀਡੀਓ। ਲੋ ਜੀ, ਇਹ ਹੋ ਗਿਆ ਜੀ ਆਪਣੀ ਜਾਲੀ ਵਾਲਾ ਗੇਟ, ਠੀਕ ਹੈ ਜੀ। ਦੇਖੋ ਕਿੱਦਾਂ ਦੀ ਜਾਲੀ ਹੋਈ ਪਈ ਹੈ, ਇਹ ਗੰਦੀ ਬਹੁਤ ਜ਼ਿਆਦਾ ਹੋਈ ਪਈ ਹੈ। ਜੇ ਇਹ 'ਤੇ ਗਿੱਲਾ ਕੱਪੜਾ ਪਾ ਪਾਵਾਂਗੇ, ਮਤਲਬ ਗਿੱਲੇ ਕੱਪੜੇ ਨਾਲ ਸਾਫ਼ ਕਰਾਂਗੇ, ਉਦੋਂ ਤਾਂ ਇਹ ਸਾਫ਼ ਲੱਗੂ, ਬਾਅਦ ਦੇ ਵਿੱਚੋਂ ਫੇਰ ਇਹਨੇ ਬੱਗੀ ਬੱਗੀ ਜੇ ਹੋ ਜਾਣਾ। ਤੁਹਾਨੂੰ ਗੇਟ ਮਾੜਾ ਜਿਹਾ ਅੰਦਰਲਾ ਖੋਲ੍ਹ ਕੇ ਦਿਖਾਉਂਦੇ ਆ। ਦੇਖੋ ਜੀ, ਇੱਦਾਂ ਦੀ ਜਾਲੀ ਹੈ ਇਹ, ਠੀਕ ਹੈ ਜੀ। ਹੁਣ ਜੇ ਇਹਨੂੰ ਗਿੱਲੇ ਕੱਪੜੇ ਨਾਲ ਫੇਰਾਂਗੇ ਫਿਰ ਤਾਂ ਇਹ ਸਾਫ਼ ਹੋ, ਬਾਅਦ 'ਚੋਂ ਫੇਰ ਇਹਨੇ ਇਸੇ ਤਰ੍ਹਾਂ ਮਤਲਬ ਕੀ ਹੋ ਜਾਣਾ। ਤੇ ਇਹਨੂੰ ਸਾਫ਼ ਕਰਨ ਵਾਸਤੇ ਚਾਹੀਦਾ ਜੀ ਆਪਾਂ ਨੂੰ ਇੱਕ ਸਪੈਸ਼ਲ ਚੀਜ਼। ਲਓ ਜੀ, ਠੀਕ ਹੈ ਜੀ, ਇਹ ਹੈਗਾ ਜੀ ਮਸ਼ੀਨ ਵਾਲਾ ਤੇਲ। ਇਹਦੇ ਨਾਲ ਆਪਣੀ ਜਿਹੜੀ ਜਾਲੀ ਆ ਬਿਲਕੁਲ ਚਮਕਣ ਲੱਗ ਜੂਗੀ। ਤੇ ਇਹਨੂੰ ਆਪਾਂ ਇੱਕ ਕੌਲੀ ਦੇ ਵਿੱਚ ਪਾ ਲੈਂਦੇ ਆ। ਲਓ ਜੀ, ਕੌਲੀ ਦੇ ਵਿੱਚ ਇਹਨੂੰ ਪਾ ਲੈਣਾ। ਤੇ ਇੱਕ ਲੈਂਦੇ ਆਪਾਂ ਪੇਂਟ ਵਾਲਾ ਬਰੱਸ਼, ਆਪਣੇ ਵਾਧੂ ਪਿਆ ਹੁੰਦਾ ਪੇਂਟ ਵਾਲਾ ਬਰੱਸ਼, ਠੀਕ ਹੈ ਜੀ। ਉਹਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਕਿਸ ਤਰ੍ਹਾਂ ਕਰਾਂਗੇ ਉਹ ਵੀ ਤੁਹਾਨੂੰ ਦੱਸਦੇ ਹਾਂ। ਲਓ ਜੀ, ਇਹ ਹੋ ਗਿਆ ਆਪਣਾ ਪੇਂਟ ਵਾਲਾ ਬਰੱਸ਼। ਜੇ ਤੁਹਾਡੇ ਕੋਲ ਛੋਟਾ ਬਰੱਸ਼ ਹੈਗਾ ਤਾਂ ਤੁਸੀਂ ਛੋਟੇ ਨਾਲ ਵੀ ਕਰ ਸਕਦੇ ਹੋ, ਹਨਾ। ਲਓ ਜੀ, ਇੱਦਾਂ ਆਪਾਂ ਇਹਦੇ ਵਿੱਚ ਡੋਬਾਂਗੇ ਬਰੱਸ਼ ਨੂੰ, ਠੀਕ ਹੈ। ਲਓ ਜੀ, ਇੱਦਾਂ ਕਰਕੇ ਆਪਾਂ ਜਿਹੜਾ ਪੇਂਟ ਵਾਲਾ ਬਰੱਸ਼ ਹੈ ਉਹਦੇ ਨਾਲ ਇੱਦਾਂ ਕਰਕੇ ਸਾਰੀ ਜਾਲੀ ਤੇ ਫੇਰ ਦੇਣਾ। ਇਹਦਾ ਕੋਈ ਨੁਕਸਾਨ ਵੀ ਨਹੀਂ ਹੈਗਾ ਤੇ ਆਪਣੀ ਜਿਹੜੀ ਜਾਲੀ ਆ ਬਿਨਾਂ ਮਿਹਨਤ ਤੋਂ ਹੀ ਮਿੰਟ 'ਚ ਸਾਫ਼ ਹੋ ਜੂ। ਸਿਰਫ ਦੋ ਮਿੰਟ ਦਾ ਕੰਮ ਆ ਆਪਣਾ ਇਹ, ਆਪਾਂ ਘੋਲ ਕਰ ਜਾਣੇ ਆ, ਠੀਕ ਹੈ ਜੀ। ਲਓ ਜੀ, ਦੇਖੋ ਉੱਪਰ ਵਾਲਾ ਹਿੱਸਾ ਦੇਖੋ ਕਿੰਨਾ ਸਾਫ਼ ਹੋ ਗਿਆ ਤੇ ਨੀਚੇ ਵਾਲਾ ਦੇਖੋ ਕਿੱਦਾਂ ਦਾ, ਠੀਕ ਹੈ ਜੀ। ਹੁਣ ਆਪਾਂ ਇਹ ਵਾਲਾ ਖਾਨਾ ਵੀ ਇੱਦਾਂ ਹੀ ਸਾਫ਼ ਕਰਦੇ ਹਾਂ। ਲਓ ਜੀ, ਦੇਖੋ ਜੀ ਆਪਣੀ ਜਾਲੀ ਕਿੰਨੀ ਸੋਹਣੀ ਸਾਫ਼ ਹੋਈ ਆ, ਬਿਲਕੁਲ ਕਲੀਨ ਕਲੀਨ ਹੋ ਗਈ ਆ।
ਤੇ ਬਹੁਤ ਹੀ ਚਮਕਣ ਲੱਗ ਗਈ ਹੈ ਜਾਲੀ। ਤੁਹਾਨੂੰ ਦੂਰ ਹੋ ਕੇ ਦਿਖਾਉਂਦੇ ਹਾਂ, ਦੇਖੋ ਕਿੰਨੀ ਸੋਹਣੀ ਹੋ ਗਈ ਹੈ, ਹਨਾ। ਲੋ ਜੀ, ਇਹ ਸੀ ਆਪਣਾ ਅੱਜ ਛੋਟਾ ਜਿਹਾ ਤਰੀਕਾ। ਸਿਰਫ ਦੋ ਮਿੰਟ ਲੱਗੇ ਨੇ ਜਾਲੀ ਸਾਫ਼ ਕਰਨ ਨੂੰ, ਕੋਈ ਟਾਈਮ ਨਹੀਂ ਲੱਗਿਆ ਹੈਗਾ, ਹਨਾ। ਜੇ ਆਪਾਂ ਧੋਣ ਲੱਗ ਗਏ ਤਾਂ ਆਪਾਂ ਨੂੰ ਅੱਧਾ ਅੱਧਾ ਪੌਣਾ ਪੌਣਾ ਘੰਟਾ ਲੱਗ ਜਾਂਦਾ ਹੈ ਨਾ, ਜਿਹਦੇ ਨਾਲ ਆਪਣਾ ਮਤਲਬ ਕਿ ਟਾਈਮ ਵੀ ਖਰਾਬ ਹੁੰਦਾ ਤੇ ਜਾਲੀ ਫਿਰ ਵੀ ਨਹੀਂ ਸਾਫ਼ ਹੁੰਦੀ ਹੈਗੀ। ਠੀਕ ਹੈ ਜੀ, ਇਸ ਸੌਖੇ ਤੇ ਸਰਲ ਤਰੀਕੇ ਨਾਲ ਤੁਸੀਂ ਸਿਰਫ ਦੋ ਮਿੰਟਾਂ ਦੇ ਵਿੱਚ ਆਪਣੀ ਜਾਲੀ ਨੂੰ ਸੋਨੇ ਦੀ ਤਰ੍ਹਾਂ ਜਾਂ ਹੀਰੇ ਦੀ ਤਰ੍ਹਾਂ ਚਮਕਾ ਸਕਦੇ ਹੋ। ਦੇਖੋ ਕਿੰਨੀ ਸਾਫ਼ ਸੁਥਰੀ ਹੋ ਗਈ ਹੈ। ਲਓ ਜੀ, ਇਹ ਸੀ ਆਪਣੀ ਅੱਜ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।